ਪਿਛਲੇ ਥਣਾਂ ਚੋਂ ਵੀ ਮਾਰਦੇ ਸੱਜਣਾ। ਇਹ ਚਵਾਈ ਦਾ ਥਣ ਹੀ ਦੱਸਦਾ ਇਹਦਾ ਵੀ ਚਵਾਈ ਤੇ ਇਹਦੀ ਫੋਕੀ ਹੋਊ ਜਮਾ ਐਨ। ਐਂ ਹੀ ਦਿਖਾ ਦੇ ਦਰਸ ਪਿਛਾਂ ਦੀ। ਹਾਂ, ਅਗਲਿਆਂ ਚੋਂ ਕੇਰਾਂ ਹੋਰ ਮਾਰਦੇ ਚਮਕੌਰ ਓਏ, ਨਿਆਣਾ ਨੂਣਾ ਲੈਂਦੀ ਆ ਹੈ।
ਨਿਆਣਾ ਤਾਂ ਪਾ ਲਾਂਗੇ ਵੀ ਬੀਬੀ ਨੂੰ ਨਾਲ ਨਾਲ ਨਿਆਣਾ ਪਾ ਕੇ ਦਿਖਾਏ, ਫਿਰ ਆਨਲਾਈਨ ਮੰਗਾਉਣੀ ਕੋਈ ਦਿੱਕਤ ਨਹੀਂ।
ਆ ਸੂਆ ਚਮਕੌਰ ਕਿਹੜਾ ਇਹਦਾ?
ਦੂਜਾ ਪਿਓਰ ਵੀਰੇ।
ਆ ਪਿਓਰ ਦੂਜਾ ਸੂਆ ਤੇ ਤੁਰਦੀ ਉਹੀ ਗੱਲ ਆ ਵੇ ਪਹਿਲਵਾਨਾਂ ਵਾਲਾ ਸਿਸਟਮ ਹੀ ਆ।
ਇੱਕ ਦੂਜਾ ਇੱਕ ਕੰਨੀ ਵਾਲੇ ਮੈਨੂੰ ਮਾਲਕ ਨੇ ਕਿਹਾ ਸੀ, ਪਰ ਮੈਂ ਤੇ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕਿਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਸਰਦਾਰ ਕਹਿੰਦੇ ਵੀ ਚਮਕੌਰ ਸਿੰਘ ਲਵੇ ਪਹੁੰਚੇ ਹੋਏ ਆ। ਕਹਿੰਦੇ ਵੀ ਬੋਤਿਆਂ ਦਾ ਵੀ ਪੁਰਾਣਾ ਕੰਮ ਰਿਹਾ ਸੱਜਣਾ ਦਾ, ਬਾਈ ਦਾ ਦਾਦਾ ਬੋਤਿਆਂ ਦਾ ਕੰਮ ਵੀ ਕਰਦਾ ਰਿਹਾ। ਤੇ ਉਹੀ ਗੱਲ ਜਿਵੇਂ ਕਹਿੰਦੇ ਨੇ ਵਪਾਰ ਯਾਰ ਖੂਨ ਚ ਹਨਾ, ਖੂਨ ਚ ਆਇਆ ਨਹੀਂ ਹੁੰਦੀ ਆ ਚੀਜ਼, ਚੰਗੀ ਆਦਤ ਖੂਨ ਚ ਆ ਜੇ ਉਹ ਚੰਗੀ ਹੁੰਦੀ ਆ, ਪਰ ਮਾੜੀ ਨਾ ਕਿਸੇ ਵੀ ਸੱਜਣ ਦੀ ਆਵੇ। ਮੈਂ ਇਹ ਕਹਿਣਾ ਹੁੰਦਾ, ਗਾਵਾਂ ਦਿਖਾਵਾਂਗੇ ਦੋ ਤੇ ਦਿਖਾਵਾਂਗੇ ਸੱਜਣੋਂ ਗਰਮੀ ਵਾਲੇ ਤੋਹਫੇ, ਕਿਉਂਕਿ ਹੁਣ ਚਮਕੌਰ ਕਹਿੰਦਾ ਯਾਰ ਰੈਗੂਲਰ ਵੀਡੀਓ ਤੇ ਵੀਡੀਓ ਆਉਣਗੇ ਆਪਣੇ। ਤੇ ਬਾਕੀ ਆਜੋ ਬਾਈ ਚਮਕੌਰ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਸੱਜਣੋਂ ਰੇਟ ਵੀ ਦੋਹਾਂ ਦਾ ਵੀਡੀਓ 'ਚ ਹੀ ਕਰਾਵਾਂਗੇ। ਆਜੋ ਚਮਕੌਰ ਸਿੰਘ, ਠੀਕ ਠਾਕ ਹੋ?
ਹਾਂ ਬਈ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ। ਉਹ ਅੱਜ ਦਾ ਉੱਪਰ ਕੱਲ ਕਿਸੇ ਨੇ ਦੇਖਿਆ ਨਹੀਂ ਭਰਾ ਮੇਰਾ।
ਓਕੇ ਦੀ ਰਿਪੋਰਟ ਆ। ਕੱਲ ਕਿਸੇ ਨੇ ਦੇਖਿਆ ਨਹੀਂ, ਅੱਜ ਓਕੇ ਆ ਹਨਾ।
ਜਮਾ ਓਕੇ।
ਇੱਥੋਂ ਕਰ ਲਈਏ ਸ਼ੁਰੂ, ਇੱਧਰੋਂ ਕਰੀਏ।
ਇਧਰਲੇ ਪਾਸੇ ਕਰ ਲਾ ਕਾਲੀ ਬੈਠ ਤੋਂ, ਐਂ ਕਰਾਓ ਬੈਠ ਤੋਂ ਜਮਾ।
ਹਾਂ, ਚਮਕੌਰ ਕਹਿੰਦਾ ਅੱਜ ਇੱਧਰਲੇ ਪਾਸਿਓਂ ਕਰਦੇ ਆ, ਡੇਲੀ ਉੱਧਰੋਂ ਕਰਦੇ ਆ ਸ਼ੁਰੂਆਤ ਹੈ ਨਾ।
ਹਾਂ, ਇੱਕ ਵਾਰ ਪਾਸਾ ਹੋ ਜਾਂਦੀ ਹੈ।
ਹਾਂ, ਕਿਹੜਾ ਸੂਆ ਇਹਦਾ? ਤੋਰ ਦੋ ਗਿਆਨੀ।
ਦੂਆ ਵੀਰੇ ਦੂਜਾ ਹੈਗਾ, ਉਹਨੂੰ ਨੇ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ, ਵੀਹ ਇੱਕੀ ਕਿਲੋ ਦੁੱਧ ਬੜਾ ਆਰਾਮ ਨਾਲ ਕੱਢ ਦੂਗੀ।
ਬਾਡੀ ਬੂਡੀ ਚੰਗੀ ਆ ਹਨਾ।
ਹਾਂ, ਹਾਈਟ ਵਾਲੀ ਆ ਪੂਰੀ ਕਵਰ ਬਈ।
ਹਾਂ, ਕੱਦ ਵਿੱਡ ਵੀ ਚੰਗਾ ਸੱਜਣੋਂ ਤੇ ਬਾਡੀ ਵੀ ਵੱਛੀ ਦੀ ਚੰਗੀ ਆ ਤੇ ਰੰਗ ਰੂਪ ਵੀ ਸਲੀਨ ਵਰਗਾ ਹਨਾ।
ਜਮਾ ਸਲੇ ਨੂੰ ਪੇਟਾ ਤੇ ਲੇਵਾ ਲੂਆ ਬੜਾ ਫੀਟਿੰਗ ਵਾਲਾ ਬਾਈ ਕੋਈ।
ਹਾਂ, ਲੇਵਾ ਲੂਆ ਵੀ ਫੁੱਲ ਫਿਟਿੰਗ ਵਾਲਾ, ਓਨਾ ਹੀ ਗਾਂ ਨੂੰ ਆ ਓਨਾ ਹੀ ਪਛਾਣ ਨੂੰ ਆ। ਹੌਲੀ ਤੋਰ ਮਾੜੀ ਜੀ।
ਥੋੜੀ ਤਾਜੀ ਸੂਈ ਰਾਤ ਦੀ ਤਰ੍ਹਾਂ GuRi.
ਹਾਂ, ਜਾਨ ਜੂਨ ਬਹੁਤ ਆ ਗਾਂ ਚ ਜੇ ਗੱਲ ਕਰ ਲਈਏ ਨਾ।
ਹਾਂ, ਜਾਨ ਤਾਂ ਫਿਰ ਹੈਵੀ ਬੋਡੀ weight ਦੀ ਵਧੀਆ ਵਧੀਆ।
ਹਾਂ, ਹੈਵੀ ਬੋਡੀ weight ਦੀ ਆ, ਫੁੱਲ ਹੈਵੀ ਆ, ਖੜੀ ਜੀ ਮੈਨੂੰ ਊਂ ਇਹ ਲੱਗਦੀ ਥੋੜੀ ਜਿਹੀ ਨਾ।
ਨਾ ਨਾ, ਭਲਵਾਨਾਂ ਵਰਗਾ ਜਿਹਾ ਸਰੀਰ ਆ ਉਹਦਾ ਬਾਈ। ਮਾੜੀ ਤਾਂ ਆਪਾਂ ਬੈਠ ਲਿਆ ਤਾਂ ਆਪਣੇ ਘਰੇ ਤਾਰ ਨਹੀਂ ਹੈਗੀ ਬਾਈ ਯਾਰ।
ਹਾਂ, ਬਾਡੀ ਬੂਡੀ ਬਾਡੀ ਬੂਡੀ ਬਹੁਤ ਆ, ਢਾਂਚਾ ਢੁੰਚਾ ਬਹੁਤ ਆ। ਉੱਤੋਂ ਇੱਥੋਂ ਦਿਖਾਈ ਤਰਸ ਓਏ, ਇੱਥੇ ਜੇ ਰੋਕ ਲਾ ਕਹਿੰਨੀ, ਇੱਥੇ ਜੇ ਖੜਾ ਲਾ, ਉਹ ਦਿਖਾ ਦੇ ਲੇਵਾ ਲੂਆ ਨੇੜੇ ਲਾ ਕੇ ਸਮਾਰ ਕੇ।
ਹਾਂ, ਸਰੀਰ ਠੰਡੀ ਦਾ ਬਾਲੀ ਕਿਉਂ ਕਰਦੇ ਆ ਬਾਈ ਯਾਰ, ਕੁਝ ਨਹੀਂ ਕਹਿੰਦੀ, ਠੰਡੀ ਦਾ ਬਰਫ ਵਰਗੀ ਯਾਰ।
ਹਾਂ, ਇੱਥੋਂ ਦਿਖਾ ਦੇ। ਠੰਡੀਆਂ ਗਾਵਾਂ ਚਮਕੌਰ ਕਹਿੰਦੇ ਬਰਫ਼ ਵਰਗੀ ਲੈ ਕੇ ਆਉਂਦਾ ਅਕਸਰ। ਲੈ ਉਹਨਾਂ ਨੂੰ ਮੂੰਹ ਕਰਾ ਦੇ ਕਹਿੰਨੀ ਇਹਦਾ, ਆੜਾ ਜਿਹਾ ਮੂੰਹ ਕਰਾ ਦੇ ਉਹਨਾਂ, ਇੱਥੋਂ ਇੱਥੋਂ ਦਿਖਾ ਦਰਸ ਓਏ, ਦੇ ਖੜਨੀ ਖੁੜਨੀ ਦੇ ਗਾਂ ਦੀ ਯਾਰ ਕਿਵੇਂ ਆ ਨਾ, ਜਿਵੇਂ ਘੋੜੀ ਖੜਦੀ ਹੁੰਦੀ ਆ, ਖੜਨੀ ਖੁੜਨੀ ਉਹ ਆ ਇੱਥੋਂ ਬਿਲਕੁਲ
ਮਾੜਾ ਕਰਾ ਦੇ ਬਾਈ ਦਾ। ਫੇਸ ਕੁਆਲਿਟੀ ਸਾਰੀ। ਹਾਂ ਬੁਰੀ ਸੀਲ ਠੰਡੀ ਵੀ ਜਮਾ ਥਾਂ ਥਾਂ ਕੁਝ ਨਹੀਂ ਕਹਿੰਦੀ ਬਾਈ ਯਾਰ ਜਮਾ ਓਕੇ।
ਆ। ਲੈ ਚੱਲ ਇਹਨੂੰ। ਸੂਆ ਸੂਆ ਦੂਜਾ, ਕਦੋਂ ਸੂਆ ਚਮਕੌਰ ਇਹ?
ਦੂਜਾ ਤੇ ਵੀਰੇ ਰਾਤ ਸੂਈ, ਜੇਰ ਜੂਰ ਪ੍ਰੋਪਰ ਇਹਦੀ ਪੈ ਗਈ, ਜੇਰ ਅੰਦਰ ਪਈ ਹੈ ਜੀ।
ਅੱਛਾ, ਰਾਤ ਸੂਈ ਆ, ਜੇਰ ਜੂਰ ਡੰਨ ਆ।
ਹਾਂ, ਥੋੜਾ ਜਿਹਾ ਬੱਚੇ ਦਾ ਕਰਦੀ ਆ ਭਰਾ।
ਕੋਈ ਗੱਲ ਨਹੀਂ, ਬੱਚੇ ਲਵੇ ਦਿਖਾ ਦਾਂਗੇ ਲਿਆ ਕੇ। ਹਾਂ, ਲੇਵਾ ਲੂਵਾ ਤਰਸ ਉੱਤੇ ਬਾਡੀ ਬੂਡੀ ਬਹੁਤ ਆ ਹਨਾ, ਬਾਡੀ ਬੂਡੀ ਮਈਆਂ ਨਾਲ ਦੀ ਆ, ਉੱਤੋਂ ਜੇ ਗੱਲ ਕਰ ਲਈਏ ਆ।
ਮਈਆਂ ਨਾਲ ਦੀ ਹਾਈਟ ਵਾਲੀ ਆ ਵਧੀਆ ਉਹਦਾ।
ਕੱਦ ਵਿੱਡ ਫੁੱਲ ਆ ਤੇ ਲੇਵਾ ਗਾਂ ਨੂੰ ਵੀ ਦਿਖਾਉਂਦੀ ਆ ਤੇ ਪਛਾਣ ਨੂੰ ਵੀ ਦਿਖਾਉਂਦੀ ਆ। ਇੱਧਰਲੇ ਬੰਨੇ ਲਿਆ ਤਰਸ, ਇੱਧਰੋਂ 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 ਅਗਲੇ ਬੰਨੇ ਮਾਰ ਦੇ,
ਗੁੱਠਾਂ ਮੂੰਹ ਨੂੰ ਉਨੀ ਆ ਭਰਾ ਅਗਲੇ ਉਨੇ ਬੈਂਕ ਉਨੇ ਮੂੰਹ ਨੂੰ ਆ।
ਇੱਥੇ ਮਾਰ ਦੇ। ਹਾਂ, ਅਗਲੇ ਥਣ, ਅਗਲੇ ਥਣ ਤੋਂ ਅਗਲੇ ਬੰਨੇ ਨੂੰ ਇੱਕ ਗਿੱਠ ਹੋਊਗਾ।
ਫੜ ਦੇ ਬੱਚਾ ਭਰਾ, ਧਾਰਾਂ ਵੀ ਮਾਰਦੀ ਆ ਬਾਈ ਯਾਰ।
ਧਾਰਾਂ ਵੀ ਮਾਰਾਂਗੇ ਇਹਦੀਆਂ, ਧਾਰਾਂ ਵੀ ਮਾਰਦੇ, ਜੇਰ ਤੇ ਵੀ ਮਾਰਦੇ ਕੈਮਰਾ, ਤਾਂ ਅਸਲੇ 'ਚ ਹੀ ਪਈ ਆ ਜੇਰ ਇਹਦੀ ਮਗਰ
ਜੇਰ ਤੇ ਮਾਰਦੇ। ਹਾਂ, ਤੇ ਦੁੱਧ ਵੀ ਮੈਂ ਕੱਢਤਾ ਜੀ ਇਹਦੇ ਇਹਦਾ।
ਆ। ਦੁੱਧ ਵੀ ਬਾਈ ਕਹਿੰਦਾ ਕੱਢਿਆ ਬੋਲਾ ਕੁਛ, ਬੋਲੇ ਤੇ ਵੀ ਮਾਰਦੇ। ਥੋੜੀ ਜਿਹੀ ਕਹਿੰਦਾ ਬੈਠਣ 'ਚ ਦਿੱਕਤ ਕਰਦੀ ਦੀ।
ਆ ਗਈ ਉਸਤਾਦ? ਲੈ ਬੰਦੇ ਬੱਚਾ ਪਰਾਂ, ਬੱਚਾ ਕਾਇਮ ਆ ਹਨਾ, ਬੱਚਾ ਚੁੰਗਦਾ ਪੂਰੇ ਮਾਰਦਾ ਸੂਟੇ ਦੇ।
ਹਾਂ ਜੀ। ਦੂਸਰੇ ਬਾਤ ਨਹੀਂ।
ਥਣ ਥੁਣ ਵੀ ਸੱਜਣੋਂ ਮੁੱਠੀ ਦੀ ਚਵਾਈ ਵਾਲਾ ਕੱਢਿਆ। ਤੇ ਧਾਰਾਂ ਧੂਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾ ਦੇਣਾ, ਬੌਲਾ ਹੀ ਆ। ਅਗਲੇ ਥਣਾਂ ਚੋਂ ਵੀ ਮਾਰਦੇ ਚਮਕੌਰ ਓਏ, ਅਗਲਿਆਂ ਚੋਂ ਵੀ ਮਾਰਦੇ। ਚਵਾਈ ਚਬੂਈ ਓਕੇ ਦੀ ਰਿਪੋਰਟ ਆ। ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਬਾਕੀ ਜੇ ਕਿਸੇ ਸੱਜਣ ਨੇ ਯਾਰ ਜਾਨਵਰ ਪਾਸ ਕਰਨੇ ਨੇ, ਪਾਸ ਕਰਕੇ ਵੀ ਲਿਜਾ ਸਕਦਾ, ਇਹੀ ਜੀ ਗੱਲ ਨਹੀਂ।
ਹਾਂ ਹਾਂ, ਉਹ ਚੱਕਰ ਨਹੀਂ, ਮੈਨੂੰ ਕੁਛ ਨਾ
ਹਾਂ, ਜਾਨਵਰ ਜੈਨੂਅਨ ਨੇ, ਆਰਾਮ ਨਾਲ ਖੜੀ ਆ, ਠੰਡੀ ਸੀਲ ਆ ਬੱਚੀ। ਆ ਜਾ ਹੁਣ ਲਿਆ ਦੋ ਨੰਬਰ ਵਾਲੀ ਤੇ ਕੈਮਰਾ, ਵੀਡੀਓ ਲੰਬੀ ਹੋ ਜੂਗੀ ਬਾਹਲੀ। ਆ ਜਾ ਹੁਣ ਇੱਧਰਲੇ ਬੰਨੇ ਲਿਆ, ਇੱਥੇ ਵੀ ਮਾਰ ਦੇ ਕੈਮਰਾ।
ਨਿਆਣੇ ਨੂੰ ਨਹੀਂ ਪਾ ਦੇ ਨਾ।
ਹਾਂ ਓਏ, ਇਹਦਾ ਇਹਦਾ ਲੇਵਾ ਲੂਵਾ ਦਿਖਾ ਦਰ ਓਏ, ਦੇਖ ਇਹਦਾ ਇਹਦਾ ਹੋਇਆ ਪਿਆ ਭਲਵਾਨ ਵਾਲਾ ਕੰਮ। ਥਣ ਥੁਣ ਇਹਨੂੰ ਬੜਾ ਟੌਪ ਕੁਆਲਿਟੀ ਦਾ।
ਟੌਪ ਹੀ ਲਾ ਖਾਣ ਤਾਂ ਮਾਰਾ।
ਇਹਦਾ ਸੂਆ ਕਿਹੜਾ ਚਮਕੌਰ?
ਦੂਜਾ ਵੀਰੇ ਸੂਏ ਦਾ।
ਹਾਂ, ਨੇੜੇ ਜਿਹੇ ਫੜ ਕੇ ਤੋੜ ਦੂੰ, ਬੱਚੇ ਕਰਕੇ ਭੱਜਦੀਆਂ ਨੇ ਨਾ।
ਮਾਰ ਕੇ ਬੱਸੀ ਆ ਬਾਈ।
ਇਹਦੇ ਨਾਲ ਬੱਚੀ ਆ, ਉਹਦੇ ਮਗਰ ਬੱਚਾ ਨਾ।
ਉਹਦੇ ਨਾਲ
ਹਾਂ, ਇਹਦੇ ਨਾਲ ਵੀ ਬੱਚੀ ਆ ਗਈ, ਬੱਚੀ ਵੀ ਚੰਗੀ ਆ ਨਾਲ ਇਹਦੇ, ਤੇ ਜੇਰ ਜੂਰੇ ਦੀ ਵੀ ਸੱਜਣੋਂ ਡਾਨਾ। ਉਹਦੇ ਪੈਸੇ ਕਿੰਨੇ ਲਵਾਂਗੇ ਇੱਕ ਨੰਬਰ ਵਾਲੀ ਦੇ?
ਬਾਈ ਪੈਂਹਠ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ, ਮਾਨਤਾਨ ਕਰ ਦਾਂਗੇ।
ਉਹ ਦੇ ਦਾਂਗੇ ਪੈਂਹਠ ਹਜ਼ਾਰ ਦੀ, ਜਿਹੜੀਆਂ ਧਾਰਾਂ ਮਾਰੀਆਂ ਨੇ ਇੱਕ ਨੰਬਰ ਵਾਲੀ।
ਮਾਨਤਾਨ ਕਰ ਹਾਂ, ਮਾਨਤਾਨ ਕਰ ਦਾਂਗੇ ਪੈਂਹਠ।
ਹਾਂ, ਇਹ ਦਿਖਾ ਦੇ ਮਾੜਾ ਜਿਹਾ, ਢੂਹੀ ਚ ਪਾ ਲਿਆ ਤਰਸਾ ਵਾਲਾ।
ਸੀਲ ਠੰਡੀ ਬਾਈ ਵਾਧੂ ਹੀ ਆ ਇਹ।
ਚੰਗੀ ਇਹ ਵੀ ਆ ਬੱਚੀ ਪੂਰੀ। ਸੂਆ ਇਹਦਾ ਕਿਹੜਾ?
ਦੂਜਾ ਸੂਆ ਪਿਓਰ।
ਇਹਨੂੰ ਕਿੰਨੇ ਦਿਨ ਹੋ ਗਏ?
ਇਹ ਰਾਤ ਹੀ ਇਹ ਸੂਈ ਆ ਬਾਈ ਯਾਰ, ਜੇਰ ਦੋਨਾਂ ਦੀ ਪ੍ਰੋਪਰ ਪਈ ਆ ਇਹਨਾਂ ਦੀ।
ਇਹ ਵੀ ਰਾਤੀ ਸੂਈ ਆ। ਇਹ ਐ ਇਹਨੂੰ ਐ ਇਹਨੂੰ ਚਲਾ ਦੇ ਇੱਥੋਂ। ਲੈ ਤਰਸ, ਲੇਵਾ ਲੂਵਾ ਦਿਖਾ ਦੇ ਅਗਲੇ ਬੰਨੇ ਨੇੜੇ ਲਾ ਕੇ ਸਮਾਰ ਕੇ। ਇਹ ਵੀ ਰਾਤੀ ਸੂਈ ਆ ਚਮਕੌਰ?
ਹਾਂ, ਰਾਤ ਸੂਈ ਪ੍ਰੋਪਰ ਜੇਰ ਪੈ ਗਈ, ਤੜਕੇ ਚਾਰ ਵਜੇ ਸੂਈ ਸੀ, ਸੱਤ ਵਜੇ ਦੇ ਜੇਰ ਪੈ ਗਈ ਬਾਈ।
ਠੀਕ ਹੈ ਗੱਲ। ਹਾਂ, ਨਾਲ ਇਹਦੇ ਆ ਗਈ ਬੱਚੀ ਹੈ ਨਾ।
ਬੱਚੀ ਦੇ ਮਗਰ ਆ ਬਈ।
ਹਾਂ, ਕਮਾਲ ਹੈ ਇੱਥੋਂ ਕਹਿੰਦੀ।
ਖੈਰ ਸੈਰ ਕਹਿੰਦੇ ਇਹਨੂੰ, ਪਰ ਲੋਕ ਕਹਿੰਦੇ ਭਰਾ ਮੇਰਾ।
ਅੱਛਾ, ਲੋਕ ਹੀ ਕਹਿੰਦੇ ਨੇ ਹੈ।
ਚਲ ਵਿੱਚ ਹੀ ਮੈਂ ਕਹਿੰਦਾ ਭਰਾ।
ਚਮਕੌਰ ਕਹਿੰਦਾ ਲੋਕ ਹੀ ਕਹਿੰਦੇ ਨੇ ਵੀ ਯਾਰ ਯਾਰ ਵਿੱਚ ਹੀ ਕਹਿੰਦਾ, ਮੈਂ ਕਹਿੰਦਾ ਨਾ ਆ ਗਈ ਥੋੜੇ ਜਿਹੇ ਕ੍ਰੋਸ ਪੰਚ ਹੀ ਆ ਗਈ। ਤੇ ਮੇਨ ਗੱਲ ਆ ਬਾਡੀ ਵਾਲੀ ਗਾਂ ਯਾਰ ਇਹ ਵੀ, ਤੇ ਸ਼ਕੀਨ ਸਕੂਨ ਵੀ ਬਹੁਤ ਆ ਹਨਾ। ਹਾਂ, ਉਹ ਆਰਡਰ ਉਡਰ ਦਿਖਾ ਦੇ ਤਰਸ, ਆਰਡਰ ਉਡਰ ਬੜਾ ਭੈੜਾ।
ਖਾਣ ਖੂਣ ਬਾਹਲੇ ਚੰਗੇ ਨੇ ਬਾਈ ਇਹਦੇ।
ਲੈ ਮਾਰ ਦੇ ਚਮਕੌਰ ਧਾਰਾਂ ਇਹਦੀਆਂ ਵੀ,
ਤੂੰ ਬਾਹਲਾ ਚੰਗਾ ਬਾਈ ਇਹਦਾ।
ਪਿਛਲੇ ਥਣਾਂ ਚੋਂ ਵੀ ਮਾਰਦੇ ਸੱਜਣਾ। ਇਹ ਚਵਾਈ ਦਾ ਥਣ ਹੀ ਦੱਸਦਾ ਇਹਦਾ ਵੀ, ਚਵਾਈ ਤੇ ਇਹਦੀ ਫੋਕੀ ਹੋਊ ਜਮਾ ਐਨ। ਐਂ ਜੀ ਦਿਖਾ ਦੇ ਤਰਸ ਤੋਂ ਪਿਛਾਂ ਦੀ। ਹਾਂ, ਅਗਲਿਆਂ ਚੋਂ ਕੇਰਾਂ ਹੋਰ ਮਾਰਦੇ ਚਮਕੌਰ ਓਏ, ਨਿਆਣਾ ਨੂਣਾ ਲੈਂਦੀ ਆ ਹੈ।
ਨਿਆਣਾ ਤਾਂ ਪਾਵਾਂਗੇ ਵੀ ਬੀਬੀ ਨੂੰ ਨਾਲ ਨਾਲ ਨਿਆਣਾ ਪਾ ਕੇ ਦਿਖਾਏ, ਫਿਰ ਆਨਲਾਈਨ ਪਾਉਣੀ ਕੋਈ ਦਿੱਕਤ ਨਹੀਂ ਹੁੰਦੀ ਇਹਦਾ।
ਠੀਕ ਆ ਗੱਲ,
ਜਿਹਨੇ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਠੀਕ ਆ ਜੀ। ਉਹ ਉਰਾਂ ਦੀ ਆ ਕੇ ਵੀ ਦਿਖਾ ਦੇ ਦਰਸ ਕੇਰਾਂ, ਤਸੱਲੀ ਕਰਾ ਦੇ ਦੇਖਣ ਵਾਲਿਆਂ ਦੀ ਹਰੇਕ ਪੱਖ ਤੋਂ। ਥਣ ਥਣ ਤਾਂ ਲਾਜਵਾਬ ਹੀ ਆ।
ਜਮਾ ਹੈਵੀ ਖਾਣ ਨਹੀਂ
ਉਹ ਬਸ ਥੱਲੇ ਨਾ ਮਾਰ ਵਾਲੀਆਂ ਯਾਰ, ਗਾਲਾਂ ਸਾਨੂੰ ਦਵਾਵੇਂਗਾ ਤੂੰ।
ਧਰਤੀ ਮਾਂ ਨੂੰ ਗੋਲੀ ਪਕੜਾ ਆਪਾਂ ਨਹੀਂ ਗੰਦਾ ਖਾਣਾ ਬਚਾਉਣਾ ਨਹੀਂ ਜਾਂਦਾ।
ਠੀਕ ਹੈ ਗੱਲ। ਆ ਹੁਣ ਪੈਸੇ ਦੱਸ ਦੇ ਦੇ।
ਇਹਦਾ ਮੁੱਲ ਯਾਰ ਅੱਸੀ ਹਜ਼ਾਰ ਵੀਰੇ, ਪਝੱਤਰ ਦੇ ਜਾਂਦੇ, ਤੈਨੂੰ ਮਾਨ ਤਾਨ ਕਰ ਦੇਣਾ ਭਰਾ ਮੇਰੇ ਦਾ।
ਪਚੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ। ਲੱਗਿਆ ਨਿੱਕੇ ਨਾ ਇਹਨੂੰ ਹੋਰ ਤੋੜ ਦੇ ਖੋਲ ਕੇ।
ਪਹਿਲਾਂ ਤੋਰਨ ਵੇਲੇ ਹੋਈ ਨਹੀਂ ਤਸੱਲੀ ਜੀ ਆਪਣੀ ਸਮਾਰ ਕੇ, ਕੇਰਾਂ ਹੋਰ ਤੋਰਦੇ ਹੁਣ।
ਉੱਥੇ ਤਾਂ ਹਾਂ, ਤੇਰਾ ਪੱਖ ਵਗੈਰਾ ਇੱਥੇ ਤੋੜ ਦੀ ਅੰਦਰ
ਅੰਦਰ ਅੰਦਰ ਹੀ ਘੁਮਾ ਦੇ ਜੇ।
ਪੂਰੀ ਕਿਸੇ ਪੱਖ ਬਈ ਕੋਲ ਰਹਿ ਨਾ ਜਾਵੇ ਬਾਗਾਂ ਦੇ ਵਾਲਾ।
ਰਹਿਣ ਨਹੀਂ ਦਿੰਦੇ, ਫਿਕਰ ਨਾ ਕਰ ਜਦੋਂ ਆ ਗਏ ਤੇਰੇ ਕੋਲੇ। ਐਨ ਦਿਖਾ ਦੇ ਤਰਸ ਵੇ ਲੇਵਾ ਲੂਆ, ਕਿਉਂਕਿ ਜਦੋਂ ਪਸਮ ਜਾਂਦਾ ਪਸ਼ੂ ਹੋਰੇ ਬਣ ਜਾਂਦਾ ਸਿਸਟਮ ਥੱਲਿਓਂ।
ਇਹ ਮੇਰੀ ਤਾਂ ਬਾਈ ਬਹੁਤ ਪੱਤਰ ਆ ਗਈ।
ਆ ਹੈਗਾ ਵੀ ਸਟਿਚ ਆਰਡਰ ਆ, ਫਾਸਮਾ ਲੇਵਾ ਪੂਰਾ ਜਮਾ ਐਨ।
ਜਮਾ ਆਨੇ ਵਾਂਗੂ ਬੜੀ ਖੜੀ ਆ ਭਰਾ ਮੇਰਾ, ਦੁੱਧ ਵੀ ਕੱਢਦਾ ਸੀ ਆਪਾਂ ਦੋ ਢਾਈ ਕਿਲੋ ਦੁੱਧ ਕੱਢਦਾ ਸੀਗਾ,
ਠੀਕ ਆ ਗੱਲ। ਇੱਥੋਂ ਆਰਡਰ ਦਿਖਾਈ ਤਰਸ।
ਦੋ ਢਾਈ ਕਿਲੋ ਦੁੱਧ ਕੱਢਦਾ ਸੀ ਆਪਣਾ।
ਲੈ ਚੱਲ ਲੈ ਚੱਲ, ਐ ਤੋਰੇ ਨੂੰ ਜਮੀ ਮੜਕ ਨਾਲ ਹੌਲੀ ਹੌਲੀ ਹੈ ਨਾ, ਟਕਿਆਈ ਨਾਲ।
ਦੁੱਧ ਵੀ ਤੇਈ ਚੌਵੀ ਕਿਲੋ ਕੱਢ ਦੋ ਪੂਰੀ।
ਦੁੱਧ ਸੇਵਾ ਦਾ।
ਦੁੱਧ ਸੇਵਾ ਦਾ ਉਹਨੇ ਮਾਲਕ ਨੇ ਵੀਹ ਇੱਕੀ ਕਿਲੋ ਜਿਹੜੇ ਹਿਸਾਬ ਨਾਲ ਥਾਣਾ ਥੁਣਾ ਦਾ ਪਸਮਾ ਮਾਰਦੀ ਆ, ਮਤਲਬ ਉਸ ਹਿਸਾਬ ਨਾਲ ਗਿੱਸ ਲਾਈ ਆਪਾਂ, ਗਿੱਸੀ ਲਾਉਂਦੇ ਹੁੰਦੇ ਵਪਾਰੀ ਦਾ ਭਰਾ ਮੇਰਾ।
ਠੀਕ ਆ ਗੱਲ। ਜਿਹੜੇ ਹਿਸਾਬ ਨਾਲ ਜੋ ਜੂਸ ਮਾਰਦੀ ਆ, ਉਹ ਬੱਚੇ ਕਰਕੇ ਭੱਜਦੀ ਆ ਅੰਦਰ ਹਨਾ।
ਹਾਂ, ਥਾਣਾ ਦਾ ਜੂਸ ਜੂਸ ਮਾਰਿਆ। ਹਾਂ, ਬੱਚੇ ਦਾ ਕਰਦੇ ਥੋੜਾ।
ਆ ਇਧਰਲੇ ਬੰਦੇ ਨੂੰ ਆਰਾਮ ਨਾਲ ਤੁਰੀ ਆਉਂਦੀ ਆ, ਅੰਦਰਲੇ ਬੰਦੇ ਨੂੰ ਭੱਜਦੀ ਆ। ਜਦੋਂ ਅੰਦਰ ਨੂੰ ਜਾਂਦੀ ਆ ਬੱਚੇ ਕਨੀ ਉੜਦੀ ਆ।
ਹਾਂ, ਪਰ ਬੱਚੇ ਜਾਂ ਜਾਂਦੀ ਆ।
ਆ ਸੂਆ ਚਮਕੌਰ ਕਿਹੜਾ ਇਹਦਾ?
ਦੂਜਾ ਪਿਓਰ ਵੀਰੇ,
ਆ ਪਿਓਰ ਦੂਜਾ ਸੂਆ ਤੇ ਤੁਰਦੀ ਉਹੀ ਗੱਲ ਆ ਵੇ ਪਹਿਲਵਾਨ ਵਾਲਾ ਸਿਸਟਮ ਹੀ ਆ।
ਇੱਕ ਦੰਦਾਂ ਇਹ ਕੰਨੀਆਂ ਵਾਲੇ ਕੰਮ ਮਾਲਕ ਨੇ ਕਿਹਾ ਜੀ, ਪਰ ਮੈਂ ਚੈੱਕ ਨਹੀਂ ਕਰਿਆ ਭਰਾ।
ਠੀਕ ਆ ਗੱਲ।
ਹਾਂ, ਮੈਂ
ਅੱਛਾ, ਮਾਲਕ ਨੇ ਆਪਾਂ ਨੂੰ ਇਹ ਕਿਹਾ ਵੀ ਛੇ ਦੰਦ ਆ।
ਹਾਂ, ਸੇ ਲਾਉਂਦਾ, ਪਰ ਮੈਂ ਚੈੱਕ ਨਹੀਂ ਕਰਿਆ।
ਆ ਜੇਰ ਤੇ ਵੀ ਮਾਰ ਦੇ ਤਰਸੇ ਤੇ ਕੈਮਰਾ ਓਏ, ਜੇਰ ਜੂਰ ਵੀ ਡਾਨਾ।
ਜੇ ਤੇ ਮਾਰ
ਤੇ ਹੁਣ ਇਹਦੀ ਬੱਚੀ ਤੇ ਵੀ ਮਾਰਦੇ, ਨਾਲ ਇਹਦੇ ਸੱਜਣੋਂ ਬੱਚੀ ਵੀ ਆ।
ਬੱਸੀ ਨਗੀਨ ਜਮਾ ਨਗੀਨੇ ਹੀ ਆ ਬੱਸੀ ਮਾਰ ਵੀ ਵਧੀਆ ਜੀ।
ਆ ਨਾਲ ਇਹਦੇ ਬੱਚੀ ਵੀ ਆ ਬਾਈ, ਬੱਚੀ ਵੀ ਬੜੀ ਪਿਆਰੀ ਆ।
ਬੱਸੀ ਬਹੁਤ ਸੋਹਣੀ ਆ। ਹਾਂ, ਕਿਹੜਾ
ਇੱਥੋਂ ਇੱਥੋਂ ਲੇਵਾ ਲੂਵਾ ਦਿਖਾ ਦੇ ਅਗਲੇ ਬੰਨੇ ਓਏ।
ਇੱਕ ਨਾਲ ਇੱਕ ਫਰੀ ਆ ਬਾਈ, ਜਿਵੇਂ ਜਿਵੇਂ ਕਹਿੰਦੇ ਆਪਾਂ।
ਅਗਲੇ ਬੰਨੇ ਲੇਵਾ ਲੂਵਾ ਦਿਖਾ ਦੇ, ਉੱਤੋਂ ਪਛਾਣ ਨੂੰ ਹੋ ਕੇ ਬਾਡੀ ਬੂਡੀ ਵੀ ਦਿਖਾ ਦੇ ਗਾਂ ਦੀ। ਆ ਪਿਛਲੇ ਪਾਸਿਓਂ ਦਿਖਾ ਦੇ ਲੇਵਾ, ਇਧਰਲੇ ਬੰਨੇ ਇੱਥੇ ਤੋਂ ਦਿਖਾ ਦੇ ਆਰਡਰ ਆਰਡਰ ਸਮਾਰ ਕੇ। ਇਹ ਕਿੰਨੇ ਦੀ ਕਿਹਾ ਚਮਕੌਰ ਆਪਾਂ ਨੇ?
ਇਹ ਪਝੱਤਰ ਦੀ ਦੇ ਦਾਂਗੇ, ਚਲੋ ਮਾਨਤਾਨ ਕਰ ਦਾਂਗੇ ਬਾਈ।
ਪਚੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਜਦੋਂ ਐ ਨੂੰ ਜਾਊਗੀ। ਲੇਵਾ ਦਿਖਾ ਦੇ ਸ਼ੁਰੂ ਦੇਖ, ਐਨ ਫਾਸਮਾ ਆਰਡਰ ਆ ਪੂਰਾ। ਜੇ ਗੱਲਬਾਤ ਕਰ ਲਈਏ ਪਚੱਤਰ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਨੰਬਰ ਬੋਲ ਦਿਓ ਜੀ ਆਪਣਾ
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਇੱਕ ਵਾਰੀ ਹੋਰ ਬੋਲ ਦਿਓ। ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।